ਇਹ ਪੁਲ ਨੂੰ ਹੁਣ ਢਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਪੁਲ ਢਾਉਣ ਦੇ ਵਿੱਚ ਲੋਕਾਂ ਨੂੰ ਦਿੱਕਤ ਨਹੀਂ, ਪਰ ਲੋਕ ਕਹਿੰਦੇ ਆ ਕਿ ਜਿਹੜਾ ਸਾਨੂੰ ਰਸਤਾ ਜਿਹੜਾ ਉਹ ਜ਼ਰੂਰ ਦਿੱਤਾ ਜਾਵੇ। 13 ਤਰੀਕ ਦੂਜਾ ਮਹੀਨਾ 2025 ਨੂੰ ਇਹ ਪੁਲ ਕੰਪਲੀਟ ਹੋ ਜਾਣਾ ਚਾਹੀਦਾ ਸੀ। ਅੱਜ ਜਿਹੜੀ ਤਰੀਕ ਆ, 13 ਤਰੀਕ ਆ, ਪੰਜਵਾਂ ਮਹੀਨਾ 2025 ਆ, ਪਰ ਕਿੱਥੇ ਆ ਪੁਲ? ਜਿਹੜਾ ਇਹ ਬੋਰਡ ਆ, ਇਹ ਬੋਰਡ ਲੱਗਣੇ ਚਾਹੀਦੇ ਸੀ 14/2/2024 ਤੋਂ ਪਹਿਲਾਂ, ਪਰ ਇਹ ਬੋਰਡ ਕਦੋਂ ਲੱਗੇ ਆ? ਮਈ ਦੇ ਵਿੱਚ। ਲਗਭਗ ਅੱਜ ਤੋਂ 15-20 ਦਿਨ ਪਹਿਲਾਂ ਜਿਹੜੇ ਇਹ ਬੋਰਡ ਇੱਥੇ ਦਿਖਾਈ ਦਿੱਤੇ ਆ, ਕਿਉਂਕਿ ਹੋ ਸਕਦਾ ਇਹਦੇ ਵਿੱਚ ਕੋਈ ਵੱਡਾ ਘਪਲਾ ਹੋ ਜਾਣਾ ਸੀਗਾ। ਜੇ ਮੰਨ ਲਓ ਰੋਡ ਬੰਦ ਹੁੰਦਾ, ਇਹਦੇ ਨਾਲ ਫਰਕ ਕੀ ਪੈਂਦਾ? ਫਰਕ ਉੱਥੇ ਇਹ ਪੈਣਗੇ ਕਿ ਜਿਹੜੇ ਸਕੂਲ ਵਾਲੇ ਬੱਚੇ ਆ, ਜਦੋਂ ਜਾਣਗੇ ਤਾਂ ਉਹਨਾਂ ਨੂੰ ਬਹੁਤ ਵਾਇਆ ਪਊਗਾ।
ਇੱਕ ਤਾਂ ਇਹ ਜਿਹੜੀ ਸਾਡੇ ਪਿੰਡ ਦੀ ਖੂਬਸੂਰਤੀ ਆ ਵੀ ਇਹ ਪੁਲ ਨੂੰ ਹੀ ਛੱਡਿਆ ਜਾਵੇ। ਇੱਕ ਪਾਸੇ ਤਾਂ ਜਿਹੜੀ ਪੰਜਾਬ ਸਰਕਾਰ ਵੀ ਇਹ ਕਹਿੰਦੀ ਹੈ ਕਿ ਲੋਕਾਂ ਨੂੰ ਜਿਹੜਾ ਹੈਗਾ ਪਾਣੀ ਮਿਲਣਾ ਚਾਹੀਦਾ ਖੇਤ ਨੂੰ ਲਾਉਣ ਦੇ ਲਈ, ਡਰਾਮੇ ਕਰਦੀ ਆ। ਦੂਜੇ ਪਾਸੇ ਸਾਡੀਆਂ ਨਹਿਰਾਂ ਬੰਦ ਕੀਤੀਆਂ ਜਾ ਰਹੀਆਂ। ਇਹ ਸਾਰਾ ਪਹਿਲਾਂ ਇਹ ਖਾ ਚੁੱਕੇ ਆ ਪੈਸੇ। ਅੱਗੇ ਕਈ ਵਾਰ ਜੇਲ੍ਹ ਜਾਏ ਆਏ, ਹੋਰ ਜਾਏ ਆਵਾਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਾਂ ਤਾਂ ਸਾਡਾ ਪੁਲ ਦਾ ਪਾਸੇ ਪ੍ਰਬੰਧ ਪੂਰਾ ਪ੍ਰੋਪਰ ਕਰ, ਨਹੀਂ ਇਹਨੂੰ ਬਚਾਇਆ ਜਾਵੇ। ਸਾਡਾ ਰਸਤਾ ਬਣਾਉਣਾ ਬਣਾਓ, ਨਹੀਂ ਇਹ 100 ਸਾਲ ਹੋਰ ਟੁੱਟਦਾ ਨਹੀਂ ਹੈ। ਜਿੰਨੇ ਵੀ ਪੁਲ ਬਣੇ ਆ, ਭਾਵੇਂ ਉਹ ਚੰਨੂਆਣੇ ਵਾਲਾ ਬਣਿਆ, ਭਾਵੇਂ ਸਮਾਲਸਰ ਵਾਲਾ ਬਣਿਆ, ਭਾਵੇਂ ਜਗਰਾਵੀਂ ਬਣਦਾ ਪਿਆ ਜਾਂ ਬੱਧਣੀ ਬਣਿਆ, ਉਹਨਾਂ ਨੇ ਆਹ ਪੁਲ ਛੇੜੇ ਨਹੀਂ ਹੈ।
ਲਗਭਗ ਵੈਰੋਕਿਆਂ ਦੇ 90% ਜਿਹੜੇ ਲੋਕ ਆ, ਕਿਉਂਕਿ ਪਾਣੀ ਆ ਜਿਹੜਾ ਉਹ ਖਰਾਬ ਆ ਵੈਰੋਕੇ ਪਿੰਡ ਦਾ, ਜਿਹੜਾ ਕਿ ਪਾਣੀ ਆ ਉਹ ਲੈਣ ਵਾਸਤੇ ਇਸ ਨਹਿਰ ਦੇ ਉੱਤੋਂ ਦੀ ਆਉਂਦੇ ਆ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਲਗਾਤਾਰ ਇੱਕ ਪੁਲ ਦਾ ਵਿਵਾਦ ਆ ਜਿਹੜਾ ਉਹ ਚੱਲ ਰਿਹਾ, ਜਿਹਦੇ ਵਿੱਚ ਜੇ ਆਪਾਂ ਪੁਲ ਦੀ ਗੱਲ ਕਰੀਏ ਤਾਂ ਇਹ ਜਿਹੜਾ ਪੁਲ ਆ ਰਾਜਿਆਂ ਨੇ ਵੈਰੋਕਾਂ ਵਾਲਾ ਪੁਲ ਤਾਂ ਜ਼ਰੂਰ ਵੱਜਦਾ, ਪਰ ਜਿਹੜਾ ਇਹ ਲੋਕਾਂ ਨੂੰ ਜੋੜ ਕੇ ਰੱਖਦਾ ਬਾਘਾ ਪੁਰਾਣਾ ਸ਼ਹਿਰ ਦੇ ਇਧਰਲੇ ਪਾਸੇ ਹੋਣ ਕਰਕੇ ਕੋਟਕਪੁਰਾ ਇੱਥੋਂ ਰਸਤੇ ਜੇ ਲੋਕ ਜਾਂਦੇ ਆ। ਇਹ ਲਗਭਗ ਜੇ ਹਲਕੇ ਦਾ ਲਾਸਟ ਪਿੰਡ ਸੁਖਾਨੰਦ ਦੀ ਗੱਲ ਕਰੀਏ ਤਾਂ ਉੱਥੋਂ ਤੱਕ ਦੇ ਲੋਕ ਜਿਹੜੇ ਇਹੀ ਰੋਡ ਆ ਜਿਹੜੇ ਵਰਤੋਂ ਕਰਦੇ ਆ। ਇਹ ਰੋਡ ਆ ਜਿਹੜਾ ਕਿ ਜਿਵੇਂ ਤੁਹਾਨੂੰ ਅਸੀਂ ਇੱਕ ਬੋਰਡ ਦਿਖਾ ਰਹੇ ਆ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦਾ, ਉਹ ਵੀ ਬੋਰਡ ਦਿਖਾਵਾਂਗੇ। ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਹੜੇ ਕਿਹੜੇ ਜਿਹੜੇ ਪਿੰਡਾਂ ਨੂੰ ਇਹ ਮਿਲਾਉਂਦਾ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਜਿਹੜਾ ਇਹ ਪੁਲ ਆ ਅੰਗਰੇਜ਼ਾਂ ਵੇਲੇ ਦਾ ਪੁਲ ਬਣਾਇਆ ਹੋਇਆ, ਅੱਜ ਵੀ ਜਿਹੜੀ ਇਹਦੀ ਮਜ਼ਬੂਤੀ ਆ, ਜਿਵੇਂ ਅੰਗਰੇਜ਼ਾਂ ਨੇ ਬਣਾਇਆ ਸੀ ਉਸ ਟਾਈਮ, ਅੱਜ ਵੀ ਇਹਦੀ ਮਜ਼ਬੂਤੀ ਉਸੇ ਤਰ੍ਹਾਂ ਹੀ ਮੌਜੂਦ ਆ। ਪਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਇਹ ਪੁਲ ਨੂੰ ਹੁਣ ਢਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਪੁਲ ਢਾਉਣ ਦੇ ਵਿੱਚ ਲੋਕਾਂ ਨੂੰ ਦਿੱਕਤ ਨਹੀਂ, ਪਰ ਲੋਕ ਕਹਿੰਦੇ ਆ ਕਿ ਜਿਹੜਾ ਸਾਨੂੰ ਰਸਤਾ ਜਿਹੜਾ ਉਹ ਜ਼ਰੂਰ ਦਿੱਤਾ ਜਾਵੇ, ਉਸ ਤੋਂ ਬਾਅਦ ਜਿਹੜਾ ਪੁਲ ਬਣਾਇਆ ਜਾਵੇ। ਦੂਸਰੀ ਇੱਕ ਵੱਡੀ ਗੱਲ ਇਹਦੇ ਵਿੱਚ ਹੋਰ ਦੇਖਣ ਵਾਲੀ ਆ ਕਿ ਜਦੋਂ ਪੁਲ ਆ ਜਿਹੜਾ ਕਿ ਪੁਲ ਦੀ ਜਿਹੜੀ ਤਿਆਰ ਹੋ ਚੁੱਕਿਆ ਪੁਲ, ਕਾਗਜ਼ਾਂ ਦੇ ਵਿੱਚ ਜਿਹੜਾ ਪੁਲ ਆ ਉਹ ਤਿਆਰ ਹੋ ਚੁੱਕਿਆ, ਪਤਾ ਕਿੱਥੋਂ ਲੱਗਦਾ, ਪ੍ਰੂਫ ਕਿੱਥੋਂ ਮਿਲਦੇ ਆ? ਬੋਰਡ ਤੋਂ। ਮੈਂ ਕੈਮਰਾਮੈਨ ਨੂੰ ਕਹੂੰਗਾ ਬੋਰਡ ਦਿਖਾਵੇ। ਬੋਰਡ ਦੇ ਉੱਤੇ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਜਿਹੜੀਆਂ ਹੈਰਾਨੀਜਨਕ ਤਸਵੀਰਾਂ ਨੇ।
ਆ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਕਿਹੜੀ ਆ ਕਿ ਜਿਹੜਾ ਇਹ ਰੋਡ ਆ, ਇਹ ਸੰਗਤਪੁਰੇ ਤੋਂ ਸ਼ੁਰੂ ਹੁੰਦਾ, ਸੰਗਤਪੁਰੇ ਤੋਂ ਸ਼ੁਰੂ ਹੋ ਕੇ ਜਿਹੜਾ ਰੋਡ ਆ ਇਹ ਜੀਟੀਬੀ ਗੜ੍ਹ ਰੋਡੇ ਕਾਲਜ ਨੂੰ ਮਿਲਾਉਂਦਾ। ਉਹਦੇ ਤਸਵੀਰਾਂ ਤੁਹਾਨੂੰ ਦਿਖਾਉਣਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਕੋਟਕਪੁਰਾ ਰੋਡ HH 16 via ਮਾੜੀ ਮੁਸਤਫਾ ਵੈਰੋਕੇ ਜੀਟੀਬੀ ਗੜ੍ਹ, ਜਿਹੜਾ ਕਿ ਉੱਪਰ ਅਬੋਹਰ ਬ੍ਰਾਂਚ ਦੀ ਜਿਹੜੀ ਨਹਿਰ ਦੇ ਉੱਤੇ ਜਿਹੜਾ ਪੁਲ ਦੀ ਉਸਾਰੀ ਕਰਨ ਸੰਬੰਧੀ। ਹੁਣ ਇਹ 'ਚ ਖਾਸ ਗੱਲ ਕੀ ਆ? ਖਾਸ ਇਹ ਆ ਕਿ ਜਿਹੜੀ ਇਹ ਦੱਸਾ ਲਿਖਿਆ ਵੀ ਪੁਲ ਦੀ ਲੰਬਾਈ 36 ਮੀਟਰ ਆ, ਪਰ ਪੁਲ ਦੀ ਜਿਹੜੀ ਉਸਾਰੀ ਦੀ ਲਾਗਤ ਆ ਉਹ ਤਿੰਨ ਜਿਹੜਾ ਕਿ ਇਹ ਰਕਮ ਦਿੱਤੀ ਇਹਨਾਂ ਨੇ। ਦੂਸਰੇ ਪਾਸੇ ਜਿਹੜੀ ਦੇਖ ਰੇਖ ਦੀ ਲਾਗਤ ਆ 65 ਲੱਖ ਰੁਪਈਆ। ਚਲੋ ਠੀਕ ਆ, ਆਪਾਂ ਇਹ ਗੱਲ ਨਾਲ ਸਹਿਮਤ ਆ ਕਿ ਜਿਹੜਾ ਖਰਚਾ ਜ਼ਰੂਰ ਹੋਣਾ, ਪਰ ਅਗਲੀ ਗੱਲ ਜਿਹੜਾ ਕਿ ਉਸਾਰੀ ਸ਼ੁਰੂ ਕਰਨ ਦੀ ਮਿਤੀ 14/2/2024 ਆ, ਪਰ ਕੰਮ ਦਾ ਸਮਾਂ 12 ਮਹੀਨੇ, ਇੱਕ ਸਾਲ ਦੇ ਵਿੱਚ ਇਹਨੂੰ ਕੰਪਲੀਟ ਕਰਨਾ ਸੀ ਕਿ ਲਗਭਗ 13 ਤਰੀਕ ਦੂਜਾ ਮਹੀਨਾ 2025 ਨੂੰ ਇਹ ਪੁਲ ਕੰਪਲੀਟ ਹੋ ਜਾਣਾ ਚਾਹੀਦਾ ਸੀ। ਪਰ ਅੱਜ ਜਿਹੜੀ ਤਰੀਕ ਆ 13 ਤਰੀਕ ਆ, ਪੰਜਵਾਂ ਮਹੀਨਾ 2025 ਆ, ਪਰ ਕਿੱਥੇ ਆ ਪੁਲ? ਨਵਾਂ ਪੁਲ ਕਿਤੇ ਵੀ ਦਿਖਾਈ ਨਹੀਂ ਦਿੰਦਾ। ਭਾਰਤੀ ਕਿਸਾਨ ਯੂਨੀਅਨ, ਸੌਰੀ, ਕਿਰਤੀ ਕਿਸਾਨ ਯੂਨੀਅਨ ਜਿਹੜਾ ਦਬਾ ਲਬ ਰੌਲਾ ਪਾ ਰਹੀ ਆ, ਆਪਦੀਆਂ ਮੰਗਾਂ ਰੱਖ ਰਹੀ ਆ ਕਿ ਪੁਲ ਨੂੰ ਬਣਾਇਆ ਕਿਉਂ ਜਾ ਰਿਹਾ। ਉਹ ਖੜੀ ਆ ਮਸ਼ੀਨਰੀ, ਜਿਹੜੀ ਕਿ ਮਸ਼ੀਨਰੀ ਇੱਥੇ ਕੰਮ ਸ਼ੁਰੂ ਕੀਤਾ ਵਾ ਸੀਗਾ, ਮਸ਼ੀਨਰੀ ਬਾਹਰ ਕੱਢਤੀ। ਸਾਵਧਾਨ, ਅੱਗੇ ਪੁਲ ਦਾ ਕੰਮ ਚੱਲ ਰਿਹਾ ਹੈ, ਇਹ ਲਿਖਿਆ ਹੋਇਆ ਹੈ, ਪਰ ਕੰਮ ਕਿਤੇ ਨਹੀਂ ਚੱਲ ਰਿਹਾ। ਲਗਾਤਾਰ ਗੱਲਬਾਤ ਜਿਹੜੀ ਚੱਲ ਰਹੀ ਆ, ਜਿਹੜਾ ਕਿ ਵੱਡਾ ਮਹਿਕਮਾ ਇੱਥੋਂ ਤੱਕ ਇਹ ਵੀ ਨਹੀਂ ਆ ਕੇ ਕਿ ਵੱਡਾ ਮਹਿਕਮਾ ਇੱਥੇ ਪਹੁੰਚੇ, ਆ ਕੇ ਗੱਲਬਾਤ ਕਰੇ, ਉਹ ਵੀ ਨਹੀਂ ਗੱਲਬਾਤ ਕਰਨ ਵਾਸਤੇ ਪਹੁੰਚ ਰਿਹਾ। ਦੂਸਰੇ ਪਾਸੇ ਜਿਹੜਾ ਕੁਛ ਇਹਦੇ ਵਿੱਚ ਪੈਣਾ, ਸਰੀਆ ਪੈਣਾ, ਸਟੀਲ ਟਰੱਸ ਪੈਣੀ ਆ, ਟੈਕ ਕਟੋਕ ਪੈਣਾ, ਬਿਚੂਮੈਂਟ ਕੰਕਰੀਟ ਪੈਣਾ, ਕ੍ਰੈਸ਼ ਬੈਰੀਅਰ ਪੈਣਾ, ਉਹ ਸਾਰਾ ਕੁਝ ਲਿਖਿਆ ਵਾ। ਤੁਹਾਨੂੰ ਇੱਕ ਚੀਜ਼ ਇੱਥੇ ਹੋਰ ਦੱਸਦਾ, ਜਿਹੜਾ ਇਹ ਬੋਰਡ ਆ, ਇਹ ਬੋਰਡ ਲੱਗਣੇ ਚਾਹੀਦੇ ਸੀ 14/2/2024 ਤੋਂ ਪਹਿਲਾਂ, ਪਰ ਇਹ ਬੋਰਡ ਕਦੋਂ ਲੱਗੇ ਆ? ਮਈ ਦੇ ਵਿੱਚ, ਲਗਭਗ ਅੱਜ ਤੋਂ 15-20 ਦਿਨ ਪਹਿਲਾਂ ਜਿਹੜੇ ਇਹ ਬੋਰਡ ਇੱਥੇ ਦਿਖਾਈ ਦਿੱਤੇ ਆ, ਜਿਹੜੇ ਕਿ ਬੋਰਡ ਆ, ਕਿਉਂਕਿ ਹੋ ਸਕਦਾ ਇਹਦੇ ਵਿੱਚ ਕੋਈ ਵੱਡਾ ਘਪਲਾ ਹੋ ਜਾਣਾ ਸੀਗਾ। ਹਜੇ ਤੱਕ ਜਿਹੜਾ ਪੁਲ ਦੀ ਉਸਾਰੀ ਵਾਸਤੇ ਕੋਈ ਵੀ ਕੰਮ ਨਹੀਂ ਚੱਲ ਰਿਹਾ, ਲੋਕਾਂ ਨੂੰ ਲਾਂਘਾ ਦੇਣ ਬਾਰੇ ਕੋਈ ਚੱਲ ਨਹੀਂ ਚੱਲ ਰਿਹਾ। ਇੰਨਾ ਰੋਡ ਇਹ ਵਗਦਾ, ਜੇ ਮੰਨ ਲੈ ਰੋਡ ਬੰਦ ਹੁੰਦਾ, ਇਹਦੇ ਨਾਲ ਫਰਕ ਕੀ ਪੈਂਦਾ? ਫਰਕ ਉੱਥੇ ਇਹ ਪੈਣਗੇ ਕਿ ਜਿਹੜੇ ਸਕੂਲ ਵਾਲੇ ਬੱਚੇ ਆ, ਜਦੋਂ ਜਾਣਗੇ ਤਾਂ ਉਹਨਾਂ ਨੂੰ ਬਹੁਤ ਵਾਇਆ ਪਊਗਾ। ਲਗਭਗ ਇੱਕ ਮਹੀਨੇ ਦੀ 1000 ਰੁਪਏ ਐਕਸਟਰਾ ਜਿਹੜੀ ਫੀਸ ਆ ਉਹ ਮਾਪਿਆਂ ਨੂੰ ਪੇ ਕਰਨੀ ਪਊਗੀ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਨੂੰ ਰਿਪਰੈਜ਼ੈਂਟ ਕਰਦੇ ਨੇ ਬਲਕਰਨ ਸਿੰਘ ਵੈਰੋਕੇ, ਗੱਲਬਾਤ ਕਰਦੇ ਆ। ਬਾਈ ਜੀ, ਕਿੱਥੇ ਤੱਕ ਗੱਲ ਪਹੁੰਚੀ ਆ ਜਿਹੜਾ ਇਹ ਢਾਉਣ ਬਾਰੇ, ਜਿਹੜਾ ਪੁਲ ਆ ਜਾਂ ਨਵਾਂ ਪੁਲ ਬਣਾਉਣ ਬਾਰੇ ਕਿਹੜੀ ਗੱਲ ਲੈ ਕੇ ਚੱਲੀ ਆ ਮਹਿਕਮਾ? ਮਹਿਕਮਾ ਤੁਹਾਡੇ ਨਾਲ ਗੱਲ ਕਰ ਰਿਹਾ, ਕਿੱਥੇ ਗੱਲ ਪਹੁੰਚੀ ਆ?
ਅਸੀਂ ਦੋ ਮੰਗਾਂ ਰੱਖੀਆਂ ਸੀ।
ਜੀ।
ਇੱਕ ਤਾਂ ਇਹ ਜਿਹੜੀ ਸਾਡੇ ਪਿੰਡ ਦੀ ਖੂਬਸੂਰਤੀ ਆ ਵੀ ਇਹ ਪੁਲ ਨੂੰ ਹੀ ਛੱਡਿਆ ਜਾਵੇ।
ਜੀ। ਜੀ।
ਨਾਲ ਹੀ ਇਹਦੇ ਪੁਲ ਤੁਸੀਂ ਉਸਾਰ ਕੇ ਇਹਨੂੰ ਵਧਾਇਆ ਜਾ ਸਕਦਾ, ਜਿੱਥੇ 18 ਫੁੱਟ ਉਹ ਬਣਨਾ, 12 ਇਹ ਪਾ ਕੇ 30 ਫੁੱਟ ਦਾ ਜਿਹੜਾ ਰਸਤਾ, 13 ਫੁੱਟ ਦਾ ਇਹ ਵੀ ਹੈਗਾ, 30 31 ਫੁੱਟ ਦਾ ਜਿਹੜਾ ਰਸਤਾ ਬਣਾਇਆ ਜਾ ਸਕਦਾ। ਇਹਦੀ ਮਜ਼ਬੂਤੀ ਬਹੁਤ ਆ, 100 150 ਸਾਲ ਹੋਰ ਚੱਲ ਸਕਦਾ।
ਜੀ।
ਦੂਜੀ ਮੰਗ ਅਸੀਂ ਇਹ ਰੱਖੀ ਸੀ, ਪਹਿਲਾਂ ਸਾਨੂੰ ਆਰਚੀ ਪੁਲ ਦੇ ਦਿਓ, ਅਸੀਂ ਸਾਰਾ ਕੁਝ ਲੰਘਾ ਕੇ ਵੇਖਾਂਗੇ, ਅੱਜ ਦੀਆਂ ਭਰੀਆਂ ਵੀਆਂ ਟਰੈਕਟਰ ਟਰਾਲੀਆਂ ਲੰਘਾ ਕੇ ਵੇਖਾਂਗੇ, ਸਕੂਲ ਵਾਲੀਆਂ ਬੱਸਾਂ ਲੰਘਾ ਕੇ ਵੇਖਾਂਗੇ, ਦੂਜੀਆਂ ਜਿਹੜੀਆਂ ਨਿੱਤ ਸ਼ਹਿਰ ਨੂੰ ਬੱਸਾਂ ਜਾਂਦੀਆਂ ਉਹ ਲੰਘਾ ਕੇ ਵੇਖਾਂਗੇ। ਤੇ ਉਹ ਤੇ ਵੀ ਨਹੀਂ ਇਹ ਆਏ, ਦੋਵੇਂ ਮੰਗਾਂ ਤੇ ਆਏ ਨਹੀਂ ਹੈਗੇ। ਇਹ ਕਹਿੰਦੇ ਵੀ ਤੁਹਾਨੂੰ ਨਾਲ ਦੀ ਨਾਲ ਚਾਲੂ ਕਰਕੇ ਦਵਾਂਗੇ। ਜਦੋਂ ਢਾਉਣ ਲੱਗ ਗਏ, ਪਹਿਲੀ ਗੱਲ ਤਾਂ ਇਹਨਾਂ ਤੋਂ ਢਹਿਣਾ ਹੀ ਨਹੀਂ, ਇੰਨੀ ਮਜ਼ਬੂਤੀ ਨਾਲ ਬਣਿਆ ਪੁਲ ਆ। ਨਾਲ ਦੀ ਨਾਲ ਸਾਨੂੰ ਬੇਵਕੂਫ ਬਣਾ ਰਹੇ ਆ ਵੀ ਰਸਤਾ ਚਾਲੂ ਕਰਕੇ ਦੇ ਦਾਂਗੇ, ਉਹ ਹੋਣਾ ਹੀ ਨਹੀਂ। 4 ਮਹੀਨੇ 5 ਤਾਂ ਇਹਨਾਂ ਨੇ ਜਿਹੜਾ ਹੈਗਾ ਲੈਂਟਰ ਖੋਲਣ ਤੇ ਲੱਗ ਜਾਂਦੇ ਆ। ਜੇ ਆਪਾਂ ਘਰੇ ਵੀ ਮਕਾਨ ਪਾਉਣੇ ਆ ਨਾ, ਉਹ ਤੇ ਵੀ 1.5 ਮਹੀਨਾ ਲੈਂਟਰ ਨਹੀਂ ਖੁੱਲਦਾ ਹੈਗਾ। ਇਸ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਢਾਉਣਗੇ, ਇਹਨੂੰ ਢਾਹ ਕੇ ਕਿੰਨਾ ਕੰਮ ਬੰਦ ਰਹੂਗਾ, ਨਹਿਰ ਬੰਦ ਰਹੂਗੀ, ਸਾਰਾ ਮਟੀਰੀਅਲ ਵਿੱਚ ਡਿੱਗੂਗਾ ਤੇ ਸੀਜ਼ਨ ਜਿਹੜਾ ਹੈਗਾ ਝੋਨੇ ਦਾ ਚੱਲਦਾ ਪਿਆ ਤੇ ਲੋਕਾਂ ਨੂੰ ਪਾਣੀ ਦੀ ਵੀ ਜ਼ਰੂਰਤ ਆ। ਇੱਕ ਪਾਸੇ ਤਾਂ ਜਿਹੜੀ ਪੰਜਾਬ ਸਰਕਾਰ ਵੀ ਇਹ ਕਹਿੰਦੀ ਹੈ ਕਿ ਲੋਕਾਂ ਨੂੰ ਜਿਹੜਾ ਹੈਗਾ ਪਾਣੀ ਮਿਲਣਾ ਚਾਹੀਦਾ ਖੇਤ ਨੂੰ ਲਾਉਣ ਦੇ ਲਈ, ਡਰਾਮੇ ਕਰਦੀ ਆ। ਦੂਜੇ ਪਾਸੇ ਸਾਡੀਆਂ ਨਹਿਰਾਂ ਬੰਦ ਕੀਤੀਆਂ ਜਾ ਰਹੀਆਂ। ਫਿਰ ਢਾਹ ਕੇ ਜਦੋਂ ਬਾਅਦ ਚ ਜਦੋਂ ਇਹਦੀ ਪਿੱਲਰ ਕੱਢਣਗੇ, ਉਹ ਤੇ ਟਾਈਮ ਲੱਗਣਾ, ਸਾਰੇ ਪਿੱਲਰ ਵਿੱਚ ਆਉਂਦੇ ਆ। ਪਿੱਲਰ ਕੱਢਣ ਤੋਂ ਬਾਅਦ ਇਹਦੀ ਉਸਾਰੀ ਸ਼ੁਰੂ ਹੋਊਗੀ, ਫਿਰ ਇਹਦੇ ਲੈਂਟਰ ਤੇ ਟਾਈਮ ਲੱਗਣਾ। ਘੱਟੋ ਘੱਟ ਇਹਦੇ ਜਿਹੜਾ ਹੈਗਾ 2-2.5 ਸਾਲ ਤੇ ਮਾਮੂਲੀ ਗੱਲ ਆ ਲੱਗਣੇ ਆ। ਸੂਏ ਦੇ ਪੁਲ ਬਣੇ ਹੈਗੇ ਆ, ਭਾਵੇਂ ਉਹ ਬਣਿਆ ਜਦੋਂ ਆਪਾਂ ਘੋਲੀਏ ਤੋਂ ਰਣੀਏ ਨੂੰ ਜਾਂਦੇ, ਉੱਥੇ 2.5 ਸਾਲ ਸੂਏ ਦੇ ਪੁਲ ਤੇ ਲੱਗੇ ਹੈਗੇ ਆ। ਮੰਡੀਰੀ 2.5 ਸਾਲ ਲੱਗੇ, ਉਹਨਾਂ ਨੇ ਸੂਆ ਭਰ ਕੇ ਮਸਾਂ ਰਸਤਾ ਰੁਸਤਾ ਬਣਾਇਆ ਸੀ, ਉਹ ਰਸਤਾ ਬਣਿਆ ਨਹੀਂ ਹੈਗਾ। ਜਦੋਂ ਸੂਆ ਆਉਂਦਾ ਸੀ, ਉਹ ਰਸਤਾ ਖੁਰ ਜਾਂਦਾ ਸੀ। ਅਸੀਂ ਇਹ ਕਹਿੰਦੇ ਹਾਂ, ਪੱਕੀ ਗੱਲ ਤੇ ਅੜੇ ਆ, ਜੇ ਪੁਲ ਬਣਾਉਣਾ ਤਾਂ ਇਹ ਤੋਂ ਪਾਸੇ ਦੀ ਬਣਾ ਲੈਣ, ਇਹ ਸਾਡੀ ਮੰਗ ਆ, ਜਾਂ ਪ੍ਰੋਪਰ ਸਾਨੂੰ ਜਿਹੜਾ ਹੈਗਾ ਰਸਤੇ ਦਾ ਪ੍ਰਬੰਧ ਕਰਕੇ ਦੇਣ। ਓਨਾ ਚਿਰ ਸਾਡਾ ਸਾਰਾ ਪਿੰਡ ਵੈਰੋਕੇ, ਰਾਜਿਆਣਾ, ਕੋਠੇ ਸਾਰੇ ਜਿਹੜੇ ਹੈਗੇ, ਕੱਲ ਵੱਡਾ ਇਕੱਠ ਕਰਕੇ ਇਹਨਾਂ ਨੂੰ ਦਿਖਾਤਾ ਕਿ ਅਸੀਂ ਅੜੇ ਆ, ਸਾਡੇ ਤੇ ਪਰਚੇ ਕਰੋ, ਗੋਲੀਆਂ ਚਲਾਓ, ਸਾਨੂੰ ਜੇਲ੍ਹੀਂ ਭੇਜੋ, ਅਸੀਂ ਇਹ ਚੀਜ਼ ਤੋਂ ਡਰਦੇ ਨਹੀਂ ਹੈ। ਇਹਦੇ 'ਚ ਹੁਣ ਸਾਰਿਆਂ ਨੂੰ ਨੰਗੇ ਕਰਾਂਗੇ। ਇਹਨਾਂ ਨੇ ਆਹ ਜਿਹੜਾ ਲਾਇਆ ਸੀ ਕਿ ਵੀ ਜਿਹੜਾ ਹੈਗਾ 2 ਤਰੀਕ ਤੱਕ ਪੂਰਾ ਹੋ ਜਾਣਾ 25 ਤੱਕ, 2 ਫਰਵਰੀ ਤੱਕ, ਤੇ ਇਹਨਾਂ ਨੇ ਕੰਮ ਮਈ 'ਚ ਸ਼ੁਰੂ ਕਰਿਆ। ਆਹ ਬੈਨਰ ਬਾਅਦ ਚ ਲਾਏ ਆ, ਜਦੋਂ ਇਹਨਾਂ ਨੇ ਆਹ ਕੰਧ ਸੱਟਤੀ ਆ ਸਾਰੀ, ਉਦੋਂ ਬਾਅਦ ਬੈਨਰ ਲਾ ਕੇ ਗਏ ਆ। ਫੇਰ ਜਦੋਂ ਆਪਾਂ ਕੋਈ ਮਕਾਨ ਦੀ ਉਸਾਰੀ ਸ਼ੁਰੂ ਕਰਦੇ ਆ, ਆਪਾਂ ਨੂੰ ਪਤਾ ਲੱਗਦਾ ਵੀ ਕੀ ਪਤਾ ਹੁੰਦਾ ਕਈ ਵਾਰ ਖਰਚਾ ਵੱਧ ਵੀ ਜਾਂਦਾ ਤੇ ਘਟ ਵੀ ਜਾਂਦਾ। ਇਹਨਾਂ ਨੇ ਪਹਿਲਾਂ ਹੀ ਲਾਤਾ ਵੀ ਇੰਨਾ ਖਰਚਾ ਹੀ ਹੋਊਗਾ। ਇਹ ਸਾਰਾ ਪਹਿਲਾਂ ਇਹ ਖਾ ਚੁੱਕੇ ਆ ਪੈਸੇ, ਤਾਂ ਹੀ ਇਹ ਚੇਂਜ ਨਹੀਂ ਕਰਨਾ ਚਾਹੁੰਦੇ ਆ। ਜੇ ਮਾੜੀ ਜਿਹੀ ਪ੍ਰਪੋਜ਼ਲ ਚੇਂਜ ਕਰਨੀ ਪੈਣੀ ਆ, ਥੋੜਾ ਮੋਟਾ ਖਰਚਾ ਵੱਧ ਸਕਦਾ, ਇਦੂੰ ਜ਼ਿਆਦਾ ਨਹੀਂ ਵੱਧ ਸਕਦਾ। ਉਹ ਵੀ ਨਹੀਂ ਕਰਨਾ ਚਾਹੁੰਦੇ ਕਿ ਸਾਨੂੰ ਕਿਤੇ ਜੇਬਾਂ 'ਚੋਂ ਨਾ ਪਾਉਣੇ ਪੈਣ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ, ਜੇ ਮਾੜਾ ਮੋਟਾ ਇਹਨਾਂ ਦਾ ਖਰਚਾ ਜ਼ਿਆਦਾ ਆਉਂਦਾ, ਐਮਐਲਏ ਨੂੰ ਕਹਿੰਦੇ ਆ ਕਿ ਤੁਸੀਂ ਆਪਦੇ ਕੋਲੋਂ ਪੂਰਾ ਕਰਕੇ ਦੇ ਦਿਓ, ਲੋਕਾਂ ਨੂੰ ਕਿਉਂ ਸੂਲੀ ਤੇ ਟੰਗਿਆ ਹੋਇਆ? ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਾਂਗੇ। ਹਜੇ ਤਾਂ ਅਸੀਂ ਪਿੰਡਾਂ ਦੇ ਤੌਰ ਤੇ ਤੁਰੇ ਆ, ਨਹੀਂ ਅੱਗੇ ਅੱਗੇ ਜਿਹੜਾ ਹੈਗਾ ਸਾਰੀ ਯੂਨੀਅਨ ਨੂੰ ਇੱਥੇ ਝੋਕਾਂਗੇ। ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਵੀ ਆ, ਹੋਰ ਵੀ ਜਿਹੜੀ ਹੈਗੇ ਕ੍ਰਾਂਤੀਕਾਰੀ ਸਾਰੀਆਂ ਯੂਨੀਅਨਾਂ ਜਿਹੜੀਆਂ ਹੈਗੀਆਂ ਸਾਡੇ ਨਾਲ ਜੁੜ ਚੁੱਕੀਆਂ। ਤੇ ਜਾਂ ਤਾਂ ਸਾਡਾ ਮਸਲਾ ਹੱਲ ਕਰ ਦੇਣ, ਨਹੀਂ ਅਸੀਂ ਇਦਾਂ ਹੀ ਅੜੇ ਰਵਾਂਗੇ, ਕੰਮ ਨਹੀਂ ਇਹਨਾਂ ਦਾ ਚੱਲਣ ਦੇਵਾਂਗੇ। ਇਹਨਾਂ ਨੂੰ ਕਿਹਾ ਵੀ ਜਾਂ ਫਿਰ ਇੱਥੋਂ ਚਲੇ ਜਾਣ, ਜਾਂ ਪੁਲ ਕੱਢਣਾ ਤਾਂ ਪਾਸੇ ਦੀ ਕੱਢ ਲੈਣ, ਜਾਂ ਸਾਨੂੰ ਜਿਹੜਾ ਹੈਗਾ ਪੁਲ ਦਾ ਪੱਕਾ ਪ੍ਰਬੰਧ ਕਰਕੇ ਦੇਣ। ਜੇ ਕੱਲ ਨੂੰ ਕੱਚਾ ਪਿੱਲਾ ਵੀ ਪੁਲ ਬਣਾਉਂਦੇ ਆ, ਬੱਸ ਡਿੱਗ ਪੈਂਦੀ ਆ, ਉਹਦਾ ਜ਼ਿੰਮੇਦਾਰ ਕੌਣ ਹੁੰਦਾ? ਬੱਚੇ ਨਹਿਰ ਦੇ ਵਿੱਚ ਡਿੱਗਦੇ ਆ ਤਾਂ ਉਹਦਾ ਜ਼ਿੰਮੇਦਾਰ ਕੌਣ ਹੋਊਗਾ? ਇਹ ਸਾਡਾ ਮੇਨ ਲਾਂਘਾ ਹੈਗਾ, ਇਸ ਤੋਂ ਬਿਨਾਂ ਹੋਰ ਸਾਡਾ ਕੋਈ ਲਾਂਘਾ ਨਹੀਂ, ਸੁਰੱਖਿਅਤ ਨਹੀਂ ਹੈ। ਅਸੀਂ ਭਾਵੇਂ ਕੋਟਲੇ ਵਿੱਚ ਦੇ ਉੱਥੇ ਵੀ ਚੋਰ ਖੜਦੇ ਆ, ਇੱਥੋਂ ਦੀ ਜਿਹੜੀਆਂ ਸਾਰੀਆਂ ਬੱਸਾਂ ਬੰਦ ਹੋ ਜਾਣਗੀਆਂ, ਸਮਾਲਸਰ ਵਿੱਚ ਦੀ ਵੀ ਅਸੀਂ ਘੁੰਮ ਕੇ ਨਹੀਂ ਆ ਸਕਦੇ। ਬੱਸਾਂ ਵਾਲਿਆਂ ਨੂੰ ਵੀ ਪੁੱਛਿਆ, ਉਹ ਕਹਿੰਦੇ ਅਸੀਂ ਤਾਂ ਬੰਦ ਕਰ ਲਾਂਗੇ, ਸਾਨੂੰ ਬਾਇਆ ਪਊਗਾ। ਟੈਂਪੂ ਵਾਲੇ ਜਾਂ ਹੋਰ ਜਿਹੜੇ ਰਕਸ਼ੇ ਚੱਲਦੇ ਆ, ਉਹ ਕਹਿੰਦੇ ਸ਼ਹਿਰ ਨੂੰ ਜਾਣ ਨੂੰ ਤੁਹਾਡੇ ਕੋਲ ਕੋਈ ਰਸਤਾ ਨਹੀਂ ਬਚੂਗਾ, ਕਿਉਂਕਿ ਅਸੀਂ ਤਾਂ ਬੰਦ ਕਰ ਦੇਣਾ, ਜੇ ਇਹਨੂੰ ਬਚਾਉਣਾ ਤਾਂ ਬਚਾ ਲਓ।
ਕੱਲ ਕਿਹੜੇ ਅਧਿਕਾਰੀ ਆਏ ਸੀ ਤੇ ਜਿਹੜੀ ਤੁਹਾਡੀ ਗੱਲਬਾਤ ਹੋਈ ਆ?
ਕੱਲ ਇਹਨਾਂ ਦੇ ਅਧਿਕਾਰੀ ਮੰਡੀਕਰਨ ਦੇ ਜੇਈ ਜਾਂ ਐਸਡੀਓ ਉਹ ਵਗੈਰਾ ਆਏ ਸੀਗੇ। ਇਸ ਤੋਂ ਬਿਨਾਂ ਜਿਹੜਾ ਹੈਗਾ ਐਸਐਚਓ ਆਇਆ ਸੀਗਾ। ਉਹ ਜਿਹੜਾ ਐਸਐਚਓ ਆਇਆ ਸੀ, ਉਹ ਵੀ ਪ੍ਰੈਸ਼ਰ ਪਾਉਣ ਦੇ ਲਈ ਆਇਆ ਸੀਗਾ ਵੀ ਦਬਾ ਲਈਏ ਇਹਨਾਂ ਨੂੰ। ਉਹ ਇੱਕ ਜਾਂਦਾ ਜਾਂਦਾ ਇਹ ਵੀ ਗੱਲ ਕਹਿ ਗਿਆ, ਮੈਂ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਿਆ ਕੇ ਸਾਰਿਆਂ ਨੂੰ ਚੁਕਾ ਦੂੰਗਾ। ਚੁਕਾ ਦੇ, ਆ ਖੜੇ ਆ ਸਾਡੇ ਸਾਹਮਣੇ, ਗੱਲ ਇਹ ਕਰਕੇ ਵੜਿਆ। ਅੱਗੇ ਕਈ ਵਾਰ ਜੇਲ੍ਹ ਜਾਏ ਆਏ, ਹੋਰ ਜਾਏ ਆਵਾਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਿੰਨਾ ਚਿਰ ਲੋਕਾਂ ਦੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਅਸੀਂ ਅੜੇ ਰਵਾਂਗੇ।
ਹੁਣ ਕੀ ਤੁਹਾਨੂੰ ਭਰੋਸਾ ਦਵਾਇਆ ਕਿਸੇ ਨੇ ਵੀ ਮੀਟਿੰਗ ਕਰੀਏ ਜਾਂ ਤੁਹਾਡੇ ਨਾਲ ਕੋਈ ਗੱਲਬਾਤ ਕਰਦਾ, ਕੋਈ ਦਵਾਇਆ ਹੱਲ ਕੱਢਿਆ?
ਜੇ ਇਹ ਮੀਟਿੰਗਾਂ ਹੋਈਆਂ, ਅਸੀਂ ਐਮਐਲਏ ਨੂੰ ਵੀ ਮੰਗ ਪੱਤਰ ਦਿੱਤਾ, ਉਹਨੇ ਕੋਈ ਵਾਚਿਆ ਨਹੀਂ ਹੈ। ਇਸ ਤੋਂ ਬਿਨਾ ਡੀਸੀ ਨੂੰ ਵੀ ਮੰਗ ਪੱਤਰ ਦਿੱਤਾ, ਏਡੀਸੀ ਮਿਲੇ, ਮੈਡਮ ਮਿਲੇ ਸੀਗੇ, ਉਹਨਾਂ ਵੀ ਕੁਝ ਨਹੀਂ ਵਾਚਿਆ। ਡੀਐਸਪੀ ਨੇ ਸਾਡੇ ਨਾਲ ਇੱਕ ਮੁਲਾਕਾਤ ਕੀਤੀ ਆ, ਉਹ ਕਹਿੰਦੇ ਸੀ ਜਿਵੇਂ ਇਹਨਾਂ ਦੀ ਪ੍ਰਪੋਜ਼ਲ ਆ ਮੰਡੀਕਰਨ ਦੀ, ਉਵੇਂ ਤੁਸੀਂ ਮੰਨ ਲਓ, ਤੇ ਪਰ ਉਹ ਜਿਹੜੀ ਹੈਗੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਅਸੀਂ ਉਹ ਪ੍ਰਪੋਜ਼ਲ ਨਹੀਂ ਮੰਨਣੀ ਹੈਗੀ। ਜੇ ਪ੍ਰਪੋਜ਼ਲ ਚੇਂਜ ਕਰਕੇ ਆਉਂਦੇ ਆ ਤਾਂ ਅਸੀਂ ਗੱਲਬਾਤ ਗਾਂਹ ਵਧਾਵਾਂਗੇ, ਨਹੀਂ ਅਸੀਂ ਨਿੱਤ ਨਿੱਤ ਇੱਥੇ ਇਕੱਠ ਕਰਦੇ ਆ ਤੇ ਅੱਗੇ ਜਿਹੜਾ ਹੈਗਾ ਫਿਰ ਅਸੀਂ ਨਹੀਂ ਆਉਣਾ। ਜੇ ਮਸ਼ੀਨਰੀ ਚਲਾਉਣਗੇ ਤਾਂ ਉਹਨੂੰ ਬਾਹਰ ਕਢਾਈ ਜਾਊਗੀ।
ਜੀ ਬਿਲਕੁਲ, ਜਿਹੜੀ ਇਹਨਾਂ ਨੇ ਦੱਸੀ ਆ ਗੱਲ ਕਿ ਜਿਹੜਾ ਮੈਂ ਪਹਿਲਾਂ ਗੱਲ ਕੀਤੀ ਸੀਗੀ, ਉਸੇ ਗੱਲ ਤੇ ਜਿਹੜਾ ਬਲਕਰਨ ਸਿੰਘ ਨੇ ਗੱਲ ਕੀਤੀ ਆ ਕਿ ਜਿਹੜਾ ਕਿ ਜਿਹੜੀਆਂ ਬੱਸਾਂ ਇੱਥੋਂ ਜਾਂਦੀਆਂ, ਸਵਾਰੀ ਵਾਲੀਆਂ ਬੱਸਾਂ ਜਾਂਦੀਆਂ, ਜਾਂ ਜਿਹੜੇ ਕਿ ਬਾਹੂ ਵਾਲੇ ਰਕਸ਼ੇ ਇੱਥੋਂ ਜਾਂਦੇ ਆ, ਜਾਂ ਜਿਹੜੇ ਕਿ ਕੋਈ ਵੀ ਸਾਧਨ ਆ ਜਿਹੜਾ ਬਾਘੇ ਪਿੰਡ ਨੂੰ ਸਵਾਰੀਆਂ ਲੈ ਕੇ ਜਾਂਦਾ, ਉਹਨਾਂ ਨੇ ਇੰਨੀ ਵਾਟ ਜੇ ਜਾਂਦਾ ਤਾਂ ਕਿਰਾਇਆ ਜ਼ਰੂਰ ਵਧੂਗਾ, ਕਿਉਂਕਿ ਜੇ ਸਮਾਲਸਰ ਦੇ ਵਿੱਚ ਜਾਂਦੇ ਆ ਜਾਂ ਕੋਟਲਾ ਮੇਹਰ ਸਿੰਘ ਵਿੱਚ ਦੀ ਵਾਇਆ ਹੋ ਕੇ ਜਾਂਦੇ ਆ ਤਾਂ ਕਿਰਾਇਆ ਜ਼ਰੂਰ ਪਊਗਾ। ਫਿਰ ਦੂਜੇ ਪਾਸੇ ਜਿਹੜਾ ਵਾਹਨ ਹੁੰਦੇ ਆ ਜਿਹੜਾ ਕਿ ਸਵਾਰੀਆਂ ਢੋਣ ਵਾਲੇ, ਉਹਨਾਂ ਦਾ ਜਿਹੜਾ ਕਲੇਸ਼ ਪੈਣਾ ਉਹ ਵੱਖ ਆ। ਦੂਸਰੀ ਇੱਕ ਗੱਲ ਹੈ ਕਿ ਹੋਰ ਮੈਟਰ ਆ, ਇੱਥੇ ਇੱਕ ਬੰਦਾ ਗੰਨੇ ਦੀ ਜਿਹੜੀ ਰੇਹੜੀ ਲਾਉਂਦਾ ਲਗਭਗ 5-6 ਸਾਲਾਂ ਤੋਂ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਕਿ ਜਿਹੜਾ ਉਹਦਾ ਵੀ ਜਿਹੜਾ ਨੁਕਸਾਨ ਆ ਕਿਤੇ ਨਾ ਕਿਤੇ ਜਿਹੜਾ ਜ਼ਰੂਰ ਹੋਊਗਾ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਲੱਗੇ ਨੂੰ?
5 ਸਾਲ ਹੋ ਗਏ ਇੱਥੇ।
ਤੁਸੀਂ ਜੇ ਇੱਥੇ ਪੁਲ ਢਹਿ ਜਾਂਦਾ, ਇੱਥੇ ਆਵਾਜਾਈ ਬੰਦ ਹੋ ਜੂਗੀ, ਕੀ ਕਹਿਣਾ ਚਾਹੁੰਦੇ?
ਤੇ ਘਰੇ ਜਾਣਾ ਪਊ, ਹੋਰ ਕੀ ਕਰਾਂਗੇ? ਗਰੀਬ ਮਾਰ ਹੋਊਗੀ ਮੇਰੀ ਤਾਂ।
ਜੀ ਜੀ ਜੀ।
ਹਾਂਜੀ। ਹਾਂਜੀ।
ਇਹ ਜਿਹੜਾ ਇਹ ਦੱਸਿਆ, ਇਹ ਜਿਹੜਾ ਕਿ ਲਗਾਤਾਰ ਤੁਹਾਨੂੰ ਇੱਕ
ਇੱਕ ਹੋਰ ਚੀਜ਼ ਦਿਖਾ ਦਈਏ ਜਗਤਾਰ, ਪਿੱਲਰ ਜਿਹੜੇ ਹੈਗੇ ਜਮਾਂ ਬਿਲਕੁਲ ਵਿਚਾਲੇ ਆਉਂਦੇ ਆ ਇਹਦੇ ਤੇ ਉਹ ਪਿੱਲਰ ਸਾਰਾ ਪੁਲ ਰਹਿਣਾ, ਤਿੰਨ ਪਿੱਲਰ ਤਾਂ ਇੱਥੇ ਵਿਚਾਲੇ ਲੱਗਣੇ ਆ, ਫਿਰ ਗਾਂਹ ਲੱਗਣੇ ਆ, ਪਿੱਲਰ ਲਾਉਣੇ ਆ, ਇੱਕ ਪਿੱਲਰ ਤੇ ਮਹੀਨਾ ਲਾਉਂਦੇ ਆ।
ਜੀ,
ਤੇ ਵੇਖ ਲਓ ਤੁਸੀਂ, ਜੇ 6 ਪਿੱਲਰ ਖੜੇ ਕਰੇ ਆ, 6 ਮਹੀਨੇ ਤਾਂ ਉਹਦੇ ਤੇ ਹੀ ਲੱਗਣੇ ਆ, ਫਿਰ ਇਹਨੂੰ ਢਾਉਣ ਤੇ ਬਹੁਤ ਟਾਈਮ ਲੱਗਣਾ ਹੈਗਾ। ਜਮਾਂ ਬਿਲਕੁਲ ਵਿਚਾਲੇ ਪਿੱਲਰ ਆਉਂਦਾ ਹੈਗਾ ਉੱਥੇ।
ਉੱਥੇ ਨਿਸ਼ਾਨੀ ਲਾਈ ਵੀ ਆ। ਤੇ ਦੱਸੋ ਪੁਲ ਕਿਵੇਂ ਬਚੂ ਤੇ ਨਾਲ ਦੀ ਨਾਲ ਪੁਲ ਚ ਕਿਵੇਂ ਬਣਾ ਕੇ ਦੇਣਗੇ? ਨਾ ਤਾਂ ਜਾਂ ਤਾਂ ਸਾਡਾ ਪੁਲ ਦਾ ਪਾਸੇ ਪ੍ਰਬੰਧ ਪੂਰਾ ਪ੍ਰੋਪਰ ਕਰ, ਨਹੀਂ ਇਹਨੂੰ ਬਚਾਇਆ ਜਾਵੇ। ਸਾਡੀ ਪਹਿਲੀ ਮੰਗ ਤਾਂ ਇਹੀ ਹੈ ਕਿ ਇਹਨੂੰ ਬਚਾਇਆ ਜਾਵੇ, ਸਾਡਾ ਰਸਤਾ ਬਣਾਉਣਾ ਬਣਾਓ, ਨਹੀਂ ਇਹ 100 ਸਾਲ ਹੋਰ ਟੁੱਟਦਾ ਨਹੀਂ ਹੈ। ਤੇ ਪਹਿਲੀ ਮੰਗ ਤਾਂ ਸਾਡੀ ਇਹੀ ਹੋਈ ਹੈ।
ਉਹ ਤੱਕ ਕੰਧ ਕੱਢੀ ਆ ਪਹਿਲਾਂ, ਉਹ ਤੱਕ ਕੰਧ ਕੱਢੀ,
ਜੀ
ਦਿੱਤੀ ਹੈ।
ਹੁਣ ਇਹਨਾਂ ਨੇ ਵੇਖ ਲਿਆ ਐਸਟੀਮੇਟ ਜ਼ਿਆਦਾ ਲੱਗਦਾ, ਹੁਣ ਇਹ ਭੱਜਦੇ ਆ, ਹੁਣ ਇਹ ਭੱਜਦੇ ਉਧਰੋਂ।
ਜੀ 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 ਜੀ। ਜਿਹੜਾ
ਪਹਿਲਾਂ ਇਹਨਾਂ ਨੇ ਉੱਧਰ ਸਿੱਧਾ ਬਣਾਉਣਾ ਸੀਗਾ, ਹੁਣ ਜਾਣ ਬੁੱਝ ਕੇ ਇੱਧਰ ਵਿੱਚ ਵਾੜ ਰਹੇ ਆ। ਪਹਿਲਾਂ ਪਾਸ ਹੋਇਆ ਸੀਗਾ, ਇਹਨਾਂ ਨੂੰ ਆਏ ਆ ਸਾਡੀ ਬੋਰਡ ਦੀ NOC ਲੈਣੀ ਪਊਗੀ, 2-3 ਮਹੀਨੇ ਰੁਕਣਾ ਪਊ, ਪਰ ਲੋਕਾਂ ਨੂੰ ਜ਼ਿਆਦਾ ਖੱਜਲ ਖਰਾਬ ਕਰ ਰਹੇ ਆ ਇਹਦੇ ਵਿੱਚ।
ਅੱਛਾ ਵੀ ਜਿਹੜਾ ਇਹਨਾਂ ਨੇ ਪਹਿਲਾਂ ਬੋਰਡ ਪੱਟ ਕੇ ਬਣਾ ਦੇਣਾ ਸੀਗਾ।
ਹਾਂ, ਬਾਕੀ ਜਿੰਨੇ ਵੀ ਪੁਲ ਬਣੇ ਆ, ਭਾਵੇਂ ਉਹ ਚੰਨੂਆਣੇ ਵਾਲਾ ਬਣਿਆ, ਭਾਵੇਂ ਸਮਾਲਸਰ ਵਾਲਾ ਬਣਿਆ, ਭਾਵੇਂ ਜਗਰਾਵੀਂ ਬਣਦਾ ਪਿਆ ਜਾਂ ਬੱਧਣੀ ਬਣਿਆ, ਉਹਨਾਂ ਨੇ ਆਹ ਪੁਲ ਛੇੜੇ ਨਹੀਂ ਹੈ, ਉਹਨਾਂ ਨੇ ਵੱਖਰੇ ਪੁਲ ਬਣਾਏ ਆ ਕਿ ਲੋਕਾਂ ਦਾ ਲਾਂਘਾ ਖਰਾਬ ਨਾ ਹੋਵੇ। ਤੁਸੀਂ ਆਪ ਹੀ ਵੇਖਦੇ ਆ ਕਿੰਨਾ ਜਾਮ ਲੱਗਦਾ ਹੈਗਾ।
ਬਲਕਰਨ ਬਲਕਰਨ ਬਲਕਰਨ, ਇੱਕ ਮਿੰਟ, ਮੈਂ ਥੱਲੇ ਲੈ ਕੇ ਚੱਲਦਾ। ਬਲਕਰਨ, ਜਿਹੜਾ ਤੁਸੀਂ ਨਾ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ ਕਿ ਜਿਹੜੇ ਸਹੀ ਮਾਇਨੇ ਦੇ ਵਿੱਚ ਜਿਹੜਾ ਪੁਲ ਆ, ਜਿਵੇਂ ਤੁਸੀਂ ਦਾਅਵਾ ਕਰਦੇ ਆ ਵੀ ਜਿਹੜਾ ਪੁਲ ਆ ਇੱਥੋਂ ਇਸ ਤਰੀਕੇ ਨਾਲ ਬਣਨਾ ਸੀ।
ਐ ਬਣੇ ਤਾਂ ਜਮਾਂ ਬਿਲਕੁਲ ਸੜਕ ਨੂੰ ਸਿੱਧਾ ਹੁੰਦਾ ਜੇ ਇਹਨਾਂ ਨੇ ਬਾਲ ਕੱਢਣਾ, ਜੇ ਫੇਰ ਬਾਲ ਹੀ ਪਾਉਣਾ ਫਿਰ ਤਾਂ ਆਹ ਪੁਲ ਚੱਲਦਾ ਹੀ ਪਿਆ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਤੇ ਇੰਨਾ ਮਜ਼ਬੂਤ ਨਾ ਹੀ ਇਹਨਾਂ ਤੋਂ ਬਾਅਦ ਚ ਬਣੇ।
ਜੀ। ਜੇ ਹੁਣ ਮੈਂ ਇੱਕ ਚੀਜ਼ ਸਪਸ਼ਟ ਕਰਦਾ, ਇੱਥੇ ਜਿਹੜਾ ਪੁਲ ਆ, ਜਿਹੜਾ ਦਾਅਵਾ ਕਰ ਰਹੀ ਹੈ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਬਲਕਰਨ ਸਿੰਘ ਵੈਰੋਕੇ, ਵੀ ਜਿਹੜਾ ਸੜਕ ਇੱਧਰਲੇ ਪਾਸੋਂ ਵੈਰੋਕਾਂ ਤੋਂ ਆ ਰਹੀ ਆ, ਅੱਗੇ ਜਿਹੜੀ ਸੜਕ ਰੋਡੇ ਕਾਲਜ ਨੂੰ ਮਿਲਾਉਂਦੀ ਆ, ਜਿਹੜਾ ਪੁਲ ਆ ਆਹ ਥਾਂ ਦੇ ਉੱਤੋਂ ਸਿੱਧਾ ਬਣਨਾ ਸੀਗਾ। ਇਹਨਾਂ ਨੇ ਕਿਹਾ ਕਿ ਜਿਹੜਾ ਪੁਲ ਆ ਉਹ ਇਹਨੂੰ ਢਾਹ ਕੇ ਇਹਦੇ ਨਾਲ ਹੀ ਜਿਹੜਾ ਰਲਾਇਆ ਜਾਵੇ ਜਾਂ ਜਿਹੜੇ ਪਿੱਲਰਾਂ ਦੇ ਉੱਤੇ ਰੱਖਿਆ ਜਾਵੇ, ਜਿਹੜਾ ਕਿ ਉੱਥੇ ਜਿਹੜਾ ਖਰਚਾ ਉਹ ਘੱਟ ਆਊਗਾ, ਜਿਹੜੇ ਪੈਸੇ ਆ ਉਹ ਜਿਹੜਾ ਕਿ ਠੇਕੇਦਾਰਾਂ ਨੂੰ ਉਹ ਵੱਧ ਬਣਨਗੇ। ਗੱਲ ਕਰਦੇ ਆ ਬਜ਼ੁਰਗ ਆ ਜਿਹੜੇ ਇੱਥੇ ਰਹਿੰਦੇ ਆ।
ਅਸੀਂ ਇੱਥੇ ਬੈਠੇ ਸੀਗੇ, ਆਹ ਨਿਸ਼ਾਨੀ ਇੱਥੋਂ ਤੱਕ ਲਾਈ, ਉਹਦੇ ਦੇ ਆ ਬੋਰਡ ਦੇ ਡਾਹਣੇ ਵੱਢੇ ਜਾਣਗੇ ਦੋ ਤੇ ਸਿੱਧਾ ਹੋ ਜਾਊਗਾ।
ਜੀ ਜੀ
ਸਿੱਧਾ ਮੋੜ ਉਹਦੇ ਤਾਂ ਸਿੱਧਾ ਆਖੀ ਗਏ ਅਸੀਂ ਬੰਦੇ ਤੇ ਆ ਇਹਨਾਂ ਨੇ ਕੰਧ ਤਾਂ ਹੀ ਕੱਢੀ ਸਿੱਧੀ, ਹੁਣ ਇਹ ਸਿੱਧੀ ਉਵੇਂ ਕੱਢ ਲੈਣ, ਪੁਲ ਨਹੀਂ ਅਸੀਂ ਢਾਉਣ ਦੇਣਾ ਭਲਾ, ਇੱਥੇ ਲਿਆ ਕੇ ਮਰਨਾ ਹੀ ਮਰ ਜੀਏ ਬਸ, ਗੱਲ ਹੀ ਮੁੱਕ ਗਈ।
ਜੀ ਜੀ ਜੀ। ਉਹ ਕਹਿੰਦੇ ਕਿਸੇ ਵੀ ਕੀਮਤ ਤੇ ਜਿਹੜਾ ਇਹ ਪੁਲ ਆ ਜਿਹੜਾ ਜੇ ਬਣੂਗਾ, ਜੇ ਇੱਧਰ ਦੀ ਪੁਲ ਬਣ ਜਾਂਦਾ ਫਿਰ ਤੁਸੀਂ ਤਿਆਰ?
ਹਾਂ ਹਾਂ ਹਾਂ, ਸਿੱਧਾ ਸਿੱਧਾ ਕੱਢ ਲੈਣ, ਸਾਨੂੰ ਕੀ ਦਿੱਕਤ ਹੈ?
ਜੀ ਜੀ।
ਸਿੱਧਾ ਸੜਕ ਵਾਸਤੇ ਵੀ ਸਿੱਧਾ ਜਾਣਾ ਤੇ ਸਿੱਧਾ ਕੱਢ ਲੈਣ, ਉਹ ਡਾਹਣੇ ਦੋ ਬੋਰਡ ਦੇ ਵੱਢ ਦੇਣ, ਨਾਲੇ ਆਹ ਨਲਕਾ ਵੱਜਦਾ, ਨਾਲੇ ਆਹ ਬੋਰਡ ਵੱਜਦਾ, ਉੱਥੇ ਸਿੱਧੀ ਜਾਂਦੀ ਸੜਕ।
ਜੀ। ਤੁਹਾਨੂੰ ਦੱਸ ਦਈਏ ਇੱਕ ਚੀਜ਼ ਇੱਥੇ ਹੋਰ ਆ, ਇੱਥੋਂ ਜੇ ਜਿਹੜਾ ਸਵਾਰੀਆਂ ਨਾਲ ਖੱਜਲ ਖਵਾਰ ਹੋਣਾ ਜਾਂ ਬੱਚਿਆਂ ਨੇ ਖੱਜਲ ਖਵਾਰ ਹੋਣਾ, ਉਹ ਗੱਲ ਵੱਖਰੀ ਆ। ਤੁਹਾਨੂੰ ਇੱਕ ਦੱਸ ਦਈਏ ਕਿ ਲਗਭਗ ਵੈਰੋਕਿਆ ਦੇ 90% ਜਿਹੜੇ ਲੋਕ ਆ, ਕਿਉਂਕਿ ਪਾਣੀ ਆ ਜਿਹੜਾ ਉਹ ਖਰਾਬ ਆ ਵੈਰੋਕੇ ਪਿੰਡ ਦਾ, ਜਿਹੜਾ ਕਿ ਪਾਣੀ ਆ ਉਹ ਲੈਣ ਵਾਸਤੇ ਇਸ ਨਹਿਰ ਦੇ ਉੱਤੋਂ ਦੀ ਆਉਂਦੇ ਆ। ਜਿਹੜਾ ਸਾਹਮਣੇ ਮੇਰੇ, ਮੈਂ ਕੈਮਰਾਮੈਨ ਨੂੰ ਕਹੂੰਗਾ ਜੇ ਹੋ ਸਕਦਾ ਤਾਂ ਜ਼ੂਮ ਕਰਕੇ ਦਿਖਾਵੇ ਕਿ ਜਿਹੜੀ ਉਹ ਟੈਂਕੀ ਬਣੀ ਆ, ਉਹ ਜਿਹੜੀ ਪਾਣੀ ਆ ਜਿਹੜੀ ਉੱਥੋਂ ਲੋਕ ਲੈ ਕੇ ਆਉਂਦੇ ਆ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਇੱਥੇ ਪਾਣੀ ਲੈ ਕੇ ਜਾਂਦੇ ਆ, ਉਹਨਾਂ ਦੇ ਵਾਸਤੇ ਜਿਹੜਾ ਬਹੁਤ ਵੱਡੀ ਪ੍ਰੋਬਲਮ ਖੜੀ ਹੋ ਜਾਣੀ ਆ। ਕਿਉਂਕਿ ਜੇ ਲਗਭਗ ਆਪਾਂ ਇਹਨਾਂ ਦੇ ਹਿਸਾਬ ਨਾਲ ਹੀ ਗੱਲ ਕਰੀਏ, ਮੈਂ ਕਿ ਮੇਰੇ ਹਿਸਾਬ ਨਾਲ ਤਾਂ ਲਗਭਗ ਜਿਹੜੇ 12 ਮਹੀਨੇ ਦਾ ਸਮਾਂ ਉਹਨਾਂ ਨੇ ਬੋਰਡ ਦੇ ਉੱਤੇ ਲਿਖ ਕੇ ਦਿੱਤਾ ਵਾ ਕਿ 12 ਮਹੀਨੇ ਜਿਹੜਾ ਪੁਲ ਆ ਉਹ ਨਹੀਂ ਚੱਲੂਗਾ। ਤੁਹਾਨੂੰ ਕਿਵੇਂ ਲੱਗਦਾ ਕਿ ਜਿਹੜਾ ਇੱਕ ਪੁਲ ਆ ਜਿਹੜਾ 12 ਮਹੀਨੇ ਸਮਾਂ ਦਿੱਤਾ, ਕਿਉਂਕਿ ਉਹਦੇ ਵਿੱਚ ਮੀਂਹ ਕਣੀ ਦਾ ਮੌਸਮ ਵੀ ਆ ਜਾਂਦਾ, ਡਿਲੇ ਜਿਹੜਾ ਆਟੋਮੈਟਿਕ ਹੋ ਜਾਂਦਾ, ਜਿਹੜਾ ਕਿ ਕੁਦਰਤੀ ਕੋਈ ਜਿਹੜਾ ਕੋਈ ਆਉਂਦੀ ਹੈ ਚੀਜ਼, ਉਹਦੇ ਕਰਕੇ ਵੀ ਜਿਹੜਾ ਫਰਕ ਪੈ ਜਾਂਦਾ, ਜਾਂ ਕਈ ਵਾਰ ਮਟੀਰੀਅਲ ਕਿਤੇ, ਜਿਵੇਂ ਹੁਣ ਜਿਵੇਂ ਜੰਗ ਦੇ ਹਾਲਾਤ ਬਣੇ ਆ, ਇਹਦੇ ਵਿੱਚ ਮਟੀਰੀਅਲ ਦੀ ਕਮੀ ਆ ਜੀ, ਤਾਂ ਜਿਹੜਾ ਪੁਲ ਲਟਕਣ ਦੀ ਜਿਹੜੀ ਸੰਭਾਵਨਾ ਉਹ ਬਣਦੀ ਆ। ਬਲਕਰਨ, ਕੁਛ ਹੋਰ ਕਹਿਣਾ ਚਾਹੁੰਦੇ ਆ?
ਆ ਕੇ ਵੇਖ ਲੈਣ ਇਹ ਇੱਥੇ ਬਹਿ ਕੇ, ਇੱਕ ਮਿੰਟ ਵੀ ਕਿਤੇ ਖਾਲੀ ਹੁੰਦਾ ਪੁਲ ਦਾ ਦੱਸ ਦਿਓ। ਰਾਜਿਆਣਾ ਇੱਧਰ, ਵੈਰੋ ਕਹਿੰਦੇ ਇੱਧਰ, ਤੇ ਖੇਤ ਵੀ ਇੱਧਰ ਦੀ, ਫਿਰ ਉਹ ਕਿਵੇਂ ਕਰਨਗੇ?
ਜੀ ਬਿਲਕੁਲ। ਬਲਕਰਨ, ਕੁਛ ਹੋਰ ਕਹਿਣਾ ਚਾਹੁੰਦੇ ਆ?
ਅਸੀਂ ਇਹੀ ਕਹਿਣਾ ਚਾਹੁੰਦੇ ਆ, ਜੇ ਚੇਂਜ ਕਰਦੇ ਆ ਤਾਂ ਕਰ ਲੈਣ, ਨਹੀਂ ਤਾਂ ਫਿਰ ਇਹ ਪੁਲ ਨਹੀਂ ਅਸੀਂ ਢਾਉਣ ਦੇਣਾ ਤੇ ਫਿਰ ਸੰਘਰਸ਼ ਇਦੋਂ ਤੇਜ਼ ਹੋਊਗਾ। ਇਹ ਸਮੱਸਿਆ ਉਹਨਾਂ ਦੀ ਰਹਿ ਗਈ, ਜਾਂ ਤਾਂ ਮੰਡੀਕਰਨ ਦੀ ਰਹਿ ਗਈ, ਜਾਂ ਪ੍ਰਸ਼ਾਸਨ ਦੀ ਰਹਿ ਗਈ, ਜਾਂ ਇੱਥੋਂ ਦੀ ਸਰਕਾਰ ਦੀ ਰਹਿ ਗਈ, ਐਮਐਲਏ ਦੀ ਰਹਿ ਗਈ। ਪਰ ਅਸੀਂ ਕਹਿੰਦੇ ਆ ਵੀ ਅਸੀਂ ਆਪ ਖੱਜਲ ਖਰਾਬ ਹੁੰਦੇ ਆ ਜਿਹੜੇ ਲੋਕ, ਉਹਨਾਂ ਨੂੰ ਹੋਣ ਨਹੀਂ ਦੇਵਾਂਗੇ।
ਜੀ, ਉਹਨਾਂ ਨੇ ਕਿਹਾ ਕਿ ਜੇ ਪੁਲ ਦਾ ਰਸਤਾ ਚੇਂਜ ਕੀਤਾ ਜਾਂਦਾ ਤਾਂ ਅਸੀਂ ਪੁਲ ਬਣਾਉਣ ਦੇ ਵਿੱਚ ਤਿਆਰ ਆ, ਹਾਮੀ ਭਰਦੇ ਆ, ਪਰ ਜੇ ਪੁਲ ਵਾਸਤੇ ਨਹੀਂ ਤਿਆਰ ਹੁੰਦੇ, ਸਾਨੂੰ ਰਸਤਾ ਦੇਣ ਨੂੰ ਨਹੀਂ ਤਿਆਰ ਹੁੰਦੇ, ਪੁਲ ਪਹਿਲਾਂ ਵਾਲੇ ਥਾਂ ਦੇ ਉੱਤੇ ਨਹੀਂ ਬਣਦਾ, ਤਾਂ ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਪੁਲ ਆ ਉਹ ਨਹੀਂ ਬਣਨ ਦੇਵਾਂਗੇ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਮਹਿਕਮਾ ਪੁਲ ਕਿਵੇਂ ਬਣਾਉਂਦਾ, ਰਸਤਾ ਬਦਲਦਾ ਜਾਂ ਉਸੇ ਨੂੰ ਪੁਲ ਨੂੰ ਢਾਉਂਦਾ, ਜਾਂ ਕੋਈ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਆ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਕੇ ਇਸ ਨੂੰ ਵਿੱਢਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਮਧੇਕੇ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, ਪਿੰਡ ਰਾਜੇਆਣਾ।